ਜੀ, ਅਗਲੀ ਕਹਾਣੀ ਹੈ ਜੀ, ਧੋਖਾ ਦੇਣ ਵਾਲੇ ਦਾ ਪਾਜ ਖੁੱਲ੍ਹ ਕੇ ਰਹਿੰਦਾ ਹੈ। ਕਿਸੇ ਥਾਂ 'ਤੇ ਇੱਕ ਧੋਬੀ ਰਹਿੰਦਾ ਸੀ। ਉਸ ਕੋਲ ਇੱਕ ਖੋਤਾ ਸੀ। ਉਹ ਘਾਹ ਨਾ ਮਿਲਣ ਕਰਕੇ ਬਹੁਤ ਕਮਜ਼ੋਰ ਹੋ ਗਿਆ। ਇੱਕ ਵਾਰੀ ਉਸ ਧੋਬੀ ਨੂੰ ਜੰਗਲ ਵਿੱਚ ਘੁੰਮਦਿਆਂ ਹੋਇਆਂ ਇੱਕ ਬਾਘ ਦੀ ਖੱਲ ਮਿਲੀ। ਉਸ ਨੇ ਸੋਚਿਆ ਕਿ ਇਹ ਗੱਲ ਬਹੁਤ ਚੰਗੀ ਹੋ ਗਈ ਹੈ। ਮੈਂ ਇਸ ਖੱਲ ਨੂੰ ਆਪਣੇ ਖੋਤੇ 'ਤੇ ਪਾ ਕੇ ਰਾਤੀਂ ਜਿਉਂਦਿਆਂ ਖੇਤਾਂ ਵਿੱਚ ਛੱਡ ਦਿਆ ਕਰਾਂਗਾ। ਖੇਤ ਦੇ ਮਾਲਕ ਇਸ ਨੂੰ ਬਾਘ ਸਮਝ ਕੇ ਇਸ ਨੂੰ ਬਾਹਰ ਨਹੀਂ ਕੱਢਣਗੇ ਤੇ ਇਹ ਜੌਂ ਖਾ ਕੇ ਤਕੜਾ ਹੋ ਜਾਵੇਗਾ। ਇਸ ਤਰ੍ਹਾਂ ਕਰਨ ਨਾਲ ਖੋਤਾ ਰਾਤੀਂ ਪੇਟ ਭਰ ਕੇ ਜੌਂ ਖਾ ਲੈਂਦਾ ਅਤੇ ਧੋਬੀ ਪ੍ਰਭਾਤ ਵੇਲੇ ਉਸ ਨੂੰ ਆਪਣੇ ਘਰ ਲੈ ਜਾਂਦਾ। ਕੁਝ ਦਿਨਾਂ ਵਿੱਚ ਉਹ ਬਹੁਤ ਮੋਟਾ ਤਾਜ਼ਾ ਹੋ ਗਿਆ, ਇੱਥੋਂ ਤੀਕ ਕਿ ਬੱਝਣ ਵਿੱਚ ਵੀ ਨਾ ਆਉਂਦਾ। ਇੱਕ ਦਿਨ ਉਸ ਦੀ ਮਦਮਸਤ ਗਧੇ ਨੇ ਜਦੋਂ ਉਹ ਜੌਂ ਖਾ ਰਿਹਾ ਸੀ, ਦੂਰੋਂ ਇੱਕ ਗਧੀ ਦੀ ਆਵਾਜ਼ ਸੁਣੀ। ਉਸ ਨੇ ਵੀ ਹੀਂਗਣਾ ਸ਼ੁਰੂ ਕਰ ਦਿੱਤਾ। ਖੇਤ ਦਿਆਂ ਮਾਲਕਾਂ ਨੇ ਸਮਝ ਲਿਆ ਕਿ ਇਹ ਬਾਘ ਦੀ ਖੱਲ ਵਿੱਚ ਢਕਿਆ ਹੋਇਆ ਗਧਾ ਹੈ। ਉਹਨਾਂ ਨੇ ਸੋਟਿਆਂ, ਪੱਥਰਾਂ ਤੇ ਤੀਰਾਂ ਨਾਲ ਉਸ ਨੂੰ ਮਾਰ ਸੁੱਟਿਆ। ਸਿੱਖਿਆ: ਸੋ ਧੋਖਾ ਦੇਣ ਵਾਲੇ ਦਾ ਪਾਜ ਖੁੱਲ੍ਹ ਕੇ ਹੀ ਰਹਿੰਦਾ ਹੈ ਅਤੇ ਉਹ ਅੰਤ ਵਿੱਚ ਮਾਰਿਆ ਜਾਂਦਾ ਹੈ। ਇਹ ਸੀ ਜੀ ਸਾਡੀ ਅੱਜ ਦੀ ਕਹਾਣੀ, ਧੋਖਾ ਦੇਣ ਵਾਲੇ ਦਾ ਪਾਜ ਖੁੱਲ੍ਹ ਕੇ ਰਹਿੰਦਾ ਹੈ। ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਔਰ ਸਬਸਕ੍ਰਾਈਬ ਕਰਨਾ ਔਰ ਆਪਣੇ ਬੱਚਿਆਂ ਨੂੰ ਇਹ ਕਹਾਣੀਆਂ ਜ਼ਰੂਰ ਸੁਣਾਉਣੀਆਂ ਜੀ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ ਜੀ।